ਤਾਨੂੰ ਕਹਾਣੀ ਦੱਸਣ ਲੱਗਾ ਹੁਣ ਵੈਸੇ ਉਹ ਸਾਧ ਮਰ ਗਿਆ ਹੈ ਡਿਸਟ੍ਰਿਕਟ ਤਰਨਤਾਰਨ ਤਹਿਸੀਲ ਪੱਟੀ ਬਾਬੇ ਦਾ ਨਾਮ ਵੀ ਸੁਣ ਲਓ ਕਿ ਇਹਨੂੰ ਰੰਜਿਸ਼ ਨਾ ਰਹਿ ਜੇ ਕਿਤੇ ਸ਼ਿਕਵਾ ਗਿਲਾਨ ਰਹਿ ਜੇ ਵੀ ਬਾਬੇ ਦਾ ਨਾਮ ਨਹੀਂ ਦੱਸਿਆ ਉਹਨੂੰ ਸ਼ਹੀਦ ਪੱਤਰੀ ਵਾਲਾ ਕਹਿੰਦੇ ਸੀ ਮਰ ਗਿਆ ਵੈਸੇ ਉਹ ਕਿਸੇ ਸਰਪੰਚ ਦੇ ਘਰ ਚਲਾ ਗਿਆ ਪੱਟੀ ਦੇ ਏਰੀਏ ਚ ਸਰਪੰਚ ਦੇ ਘਰ ਚ ਲੱਗਾ ਕੁੱਤੀ ਵੇੜੇ ਚ ਤੁਰੇ ਫਰੇ ਕੁੱਤੀ ਵੇੜੇ ਚ ਤੁਰੇ ਫਰੇ ਵੇਖ ਕੇ ਪਤਾ ਉਹਨੂੰ ਆਂਦਾ ਆਂਦਾ ਤੈਨੂੰ ਪਤਾ ਸਰਪੰਚ ਸਾਹਿਬ ਇਹ ਕੌਣ ਹੈ ਹੁੰਦਾ ਜੀ ਮੈਨੂੰ ਨਹੀਂ ਪਤਾ ਕਹਿੰਦਾ ਮਾਂ ਹੈ ਤੁਹਾਡੀ ਹੋਣ ਸਰਪੰਚ ਲਈ ਲੱਗ ਪਰਿਆਂ ਪੰਚਾਇਤਾਂ ਦੇ ਫੈਸਲੇ ਸੁਣਾਉਣ ਵਾਲਾ ਲਈ ਲੱਗ ਘਰਵਾਲੀ ਨੂੰ ਕਹਿੰਦਾ ਲੈ ਸ਼ਰਮ ਜਾ ਕੇ ਪਟਾ ਲਿਆਇਆ ਜਾ ਕੇ ਗਲ ਚ ਪਾ ਕੇ ਤੇ ਕਿੱਲੇ ਨਾ ਬੰਦ ਦਿੱਤੀ ਸਾਰਾ ਟੱਬਰ ਉਹਦੀ ਸੇਵਾ ਕਰਨ ਲੱਗ ਪਿਆ ਇੱਕ ਦਿਨ ਕਿਤੇ ਸਰਪੰਚ ਸਾਹਿਬ ਕੰਮੇ ਗਿਆ ਉਹ ਕੁੱਤੇ ਬਾਹਰੋਂ 2-4 ਹੋਰ ਨਾਲ ਆ ਗਏ ਤੇ ਉਹ ਵਿਚਾਰੀ ਉਹਨੂੰ ਉਹਦੀ ਡਿਊਟੀ ਲਾ ਦਿੱਤੀ ਹੁਣ ਘਰਵਾਲੀ ਪੜੀ ਲਿਖੀ ਸੀ ਪਰ ਸਰਪੰਚ ਨੂੰ ਆ ਕੇ ਕਿਵੇਂ ਵੀ ਤੂੰ ਇਹ ਆ ਗਲਤ ਕੰਮ ਕਿਉਂ ਕਰਦਾ ਪਿਆ ਬਿਚਾਰੀ ਦੀ ਡਿਊਟੀ ਲਾਤੀ ਗਰਮ ਫੁੜਕਾ ਲਾ ਕੇ ਕੁੱਤੀ ਨੂੰ ਪਹਿਲਾਂ ਠੰਡਾ ਕਰਕੇ ਪਾਉਣਾ ਵੀ ਲਓ ਸਾਸੂ ਮਾਂ ਖਾਓ ਤੇਰ ਤੋਂ ਬਿਨਾਂ ਤੇ ਮੇਰੀ ਸੇਵਾ ਧੋਰੀ ਮੇਰੇ ਤੇ ਪਤੀ ਨੇ ਕਟਾਪਾ ਚਾੜਨਾ ਜੇ ਮੈਂ ਤੇਰੀ ਸੇਵਾ ਨਾ ਕੀਤੀ ਇਹੋ ਜਿਹੇ ਪੁੱਠੇ ਕੰਮ ਸਾਥ ਕਰਾਉਂਦੇ ਨੇ ਸਾਡੇ ਕੋਲ ਕੋਈ ਸਵਾਲ ਨਹੀਂ ਕਰਦਾ ਇਹੋ ਜਿਹੇ ਜਿਹੜੇ ਗਲਤ ਬਾਬੇ ਨੇ ਕੋਈ ਨਹੀਂ ਪੁੱਛਦਾ ਉਹਨਾਂ ਨੂੰ ਬਣ ਕੇ ਮੈਂ ਹੁਣ ਅਗਲੀ ਗੱਲ ਦੱਸਣ ਲੱਗਾ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਨੇ ਉਹ ਸਰਪੰਚ ਨੇ ਕੀ ਕੀਤਾ ਵੀ ਸਹਿਰ ਚਲਾ ਗਿਆ ਉਹ ਕੁੱਤੇ ਪੰਜ ਸੱਤ ਘਰ ਆਣ ਵੜੇ ਜਦੋਂ ਆਪਸ ਆਇਆ ਤੇ ਪੁੱਛਦਾ ਕਹਿੰਦਾ ਸੇਵਾ ਕੀਤੀ ਮਾਂ ਦੀ ਕਿੰਦੀ ਮਾਂ ਦੀ ਸੇਵਾ ਕਰਨੀ ਸਵਿਰਦਾ ਬਾਪੂ ਆਇਆ ਬਾਪੂ ਦੇ ਨਾਲ 12-13 ਮਿੱਤਰ ਵੀ ਆਏ ਨੇ ਰੌਲਾ ਪੈ ਗਿਆ ਹੁਣ ਉਹਨੂੰ ਸ਼ਰਮ ਆਈ ਉਹਨੇ ਕੁੱਤੀ ਬਾਹਰ ਕੱਢ ਕੇ ਗੋਲੀ ਮਾਰੀ ਨਹੀਂ ਤੇ ਜਿੰਨੀ ਦੇਰ ਤੱਕ ਕੁੱਤੀ ਜੁਹੰਦੀ ਸੀ ਸਾਰੇ ਪਿੰਡ ਦੇ ਲੋਕਾਂ ਦੇ ਸਰਪੰਚ ਸਾਹਿਬ ਦੀ ਮਾਂ ਆ ਰਹੀ ਹੈ ਆ ਸਾਡਾ ਧਰਮ ਹੈ ਪੁੱਠੇ ਕੰਮ ਸਾਡੇ ਕੋਲੋਂ ਸਾਧ ਬਾਬਿਆਂ ਨੇ ਕਰਾਏ ਅਸੀਂ ਕੀਤੇ ਸਾਡਾ ਆ ਸਾਡੇ ਲੋਕਾਂ ਦਾ اخਲਾਕੀ ਜੀਵਨ ਹੈ ਇਹ ਹੁਣ ਤੁਸੀਂ ਸੋਚੋਗੇ ਵੀ ਉਹ ਕਹਾਣੀ ਸੁਣਾਤੀ ਹੈ ਅੱਜ ਵੀ ਉਹ ਸਰਪੰਚ ਜਿਉਂਦਾ ਅੱਜ ਵੀ ਉਹ ਪਿੰਡ ਮजूद ਹੈ ਜਦੋਂ ਸਰਪੰਚ ਨੂੰ ਆਖ ਕੇ ਗੋਲੀ ਮਾਰਨੀ ਪਈ ਰਫਲ ਲੈ ਆ ਕੇ ਉਸ ਕੁੱਤੀ ਨੂੰ ਵੀ ਹੱਦ ਹੋ ਗਈ ਮਾਂ ਹੀ ਮਾਰਨੀ ਪੈਣੀ ਨਹੀਂ ਤੇ ਪਿੰਡ ਵਾਲਾ ਅਲ ਪਕਾ ਦਿੱਤੀ ਕੁੱਤੀ ਵੇਖ ਕੇ ਲੋਕ ਕਹਿੰਦੇ ਸੀ ਵੀ ਉਹਦੀ ਮਾਂ ਆ ਰਹੀ ਹੈ ਤੇ ਸਾਬ ਲਾ ਲੋ ਇਹੋ ਜਿਹੇ ਪੁੱਠੇ ਕੰਮ ਸਾਧ ਬਾਬਿਆ ਇਹ ਹੁਣ ਉਹਦਾ ਲੋਕ ਕਹਿੰਦੇ ਨੇ ਵੀ ਜਿਹੜਾ ਪੜਿਆ ਲਿਖਿਆ ਬੰਦਾ ਨਾ ਵਹਿਮੀ ਨਹੀਂ ਹੁੰਦਾ ਹੁਣ ਸਰਪੰਚ ਤੇ ਪੜਿਆ ਲਿਖਿਆ ਸੀ ਨਾ ਜਿਹੜਾ ਵਹਿਮ ਦਾ ਸਬੰਧ ਹੈ ਪੜੇ ਅਨਪੜ੍ਹ ਨਾਲ ਨਹੀਂ ਹੈਗਾ ਇਹ ਤੁਹਾਡੀ ਸੋਚ ਦੇ ਉੱਤੇ ਡਿਪੈਂਡ ਕਰਦਾ ਵੀ ਤੁਹਾਡੀ ਸੋਚ ਕਿਦਾਂ ਹੈ